ਪਿੱਤੇ ਦੀ ਪੱਥਰੀ ਦੇ ਪੇਸ਼ੈਂਟਸ ਦੇ ਮਨ 'ਚ ਦੋ ਕਾਮਨ ਡਾਊਟ ਹੁੰਦੇ ਆ। ਇੱਕ ਕਿ ਸਾਰੇ ਪਿੱਤੇ ਦੀ ਪੱਥਰੀ ਜਿੱਥੇ ਡਾਇਗਨੋਸਡ ਹੋਵੇ, ਉਹ ਸਾਰੇ ਪੇਸ਼ੈਂਟਸ ਨੂੰ ਆਪਰੇਸ਼ਨ ਦੀ ਲੋੜ ਹੁੰਦੀ ਹੈ, ਕਰਾਉਣਾ ਪੈਂਦਾ ਹੈ। ਤੇ ਦੂਸਰਾ ਕੁਐਸਚਨ ਹੁੰਦਾ ਹੈ ਕਿ ਕੀ ਜੇ ਆਪਰੇਸ਼ਨ ਕਰਾਉਣਾ ਪਵੇ ਤਾਂ ਇਹ ਵੱਡਾ ਆਪਰੇਸ਼ਨ ਠੀਕ ਹੁੰਦਾ ਹੈ ਜਾਂ ਇਹਨੂੰ ਦੂਰਬੀਨ ਰਾਹੀਂ ਕਰਾਉਣਾ ਬੈਟਰ ਹੁੰਦਾ ਹੈ। ਇਹਦੇ ਬਾਰੇ Dr. Sandeep Aggarwal, SANDHU HOSPITAL ਦੇ ਜਨਰਲ ਤੇ ਲੈਪਰੋਸਕੋਪਿਕ ਸਰਜਨ, ਆਪਾਂ ਨੂੰ ਜਾਣਕਾਰੀ ਦੇਣਗੇ।
ਇਸ ਵਿੱਚ ਉਹਨਾਂ ਨੂੰ ਸਭ ਤੋਂ ਪਹਿਲੇ ਇਹੀ ਰਾਏ ਦਿੰਦੇ ਹਾਂ ਕਿ ਇਸ Gallbladder ਦੀ ਡਿਜ਼ੀਜ਼ ਵਿੱਚ ਉਹਨਾਂ ਨੂੰ ਆਪਣੇ ਖਾਣ ਪੀਣ ਦੀ ਚੀਜ਼ਾਂ ਨੂੰ ਚੇਂਜ ਕਰਨਾ ਹੈ, ਕੋਲੇਸਟ੍ਰੋਲ ਦੀ ਮਾਤਰਾ ਘਟਾਉਣੀ ਪੈਂਦੀ ਹੈ, ਵਰਕਆਊਟ ਕਰਨਾ ਪੈਂਦਾ ਹੈ ਔਰ ਕੁਝ ਜ਼ਰੂਰੀ ਚੀਜ਼ਾਂ ਵਿੱਚ ਵੀ ਦਵਾਈਆਂ ਦੀ ਮੈਡੀਕੇਸ਼ਨ ਦਾ ਰੋਲ ਹੈ। ਕਿਸੇ ਪੇਸ਼ੈਂਟ ਨੂੰ ਇਹ ਸਾਰੀ ਚੀਜ਼ਾਂ ਕਰਨ ਦੇ ਬਾਅਦ ਪਿੱਤੇ ਦੀ ਬਿਮਾਰੀ 'ਚੋਂ ਉਹਨਾਂ ਨੂੰ ਰਿਕਵਰੀ ਹੋ ਜਾਂਦੀ ਹੈ, ਸੋਜਿਸ਼ ਮਿਟ ਜਾਂਦੀ ਹੈ, ਦਵਾਈਆਂ ਨਾਲ ਇਨਫੈਕਸ਼ਨ ਘਟ ਜਾਂਦਾ ਹੈ। ਮੈਡੀਕਲ ਮੈਨੇਜਮੈਂਟ ਨਾਲ ਠੀਕ ਜੋ ਪੇਸ਼ੈਂਟ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਸਲਾਹ ਕਿ ਪਿੱਤੇ ਦੀ ਆਪਰੇਸ਼ਨ ਦੀ ਸਲਾਹ ਦਿੰਦੇ ਹਾਂ। ਉਸ ਪਿੱਤੇ ਦੀ ਆਪਰੇਸ਼ਨ ਦੇ ਵਿੱਚ ਅਸੀਂ ਪੇਸ਼ੈਂਟ ਨੂੰ ਸਰਜਰੀ, ਜੋ ਕਿ ਅਸੀਂ ਪਿੱਤੇ ਦੀ ਦੂਰਬੀਨ ਨਾਲ ਸਰਜਰੀ ਕਹਿੰਦੇ ਹਾਂ, ਉਹ ਸਲਾਹ ਦਿੰਦੇ ਹਾਂ ਕਿ ਪਿੱਤੇ ਦਾ ਆਪਰੇਸ਼ਨ ਦੂਰਬੀਨ ਨਾਲ ਕੀਤਾ ਜਾਏ। ਤਾਂ ਪਿੱਤੇ ਦੀ ਆਪਰੇਸ਼ਨ ਜੇ ਦੂਰਬੀਨ ਨਾਲ ਕੀਤਾ ਜਾਏ ਤਾਂ ਬਹੁਤ ਹੀ ਸਿੰਪਲ, ਬਹੁਤ ਹੀ ਆਰਾਮ ਨਾਲ, ਬਹੁਤ ਕਮ ਟਾਈਮ ਨਾਲ, ਜਲਦੀ ਰਿਕਵਰੀ ਨਾਲ ਆਪਰੇਸ਼ਨ ਜੋ ਹੈ ਉਹ ਪਿੱਤੇ ਦਾ ਲੈਪਰੋਸਕੋਪੀ ਨਾਲ ਜਾਂ ਦੂਰਬੀਨ ਨਾਲ ਹੋ ਜਾਂਦਾ ਹੈ। ਇਸ ਵਿੱਚ ਪੇਸ਼ੈਂਟ ਨੂੰ 24 ਘੰਟੇ ਦੇ ਅੰਦਰ ਅਸੀਂ ਪੇਸ਼ੈਂਟ ਨੂੰ ਡਿਸਚਾਰਜ ਕਰ ਦਿੰਦੇ ਹਾਂ ਆਪਰੇਸ਼ਨ ਦੇ ਬਾਅਦ ਔਰ ਵਿਦਇਨ 7 ਟੂ 10 ਡੇਜ਼ ਦੇ ਵਿੱਚ ਪੇਸ਼ੈਂਟ ਆਪਣੀ ਨਾਰਮਲ ਰਿਕਵਰੀ ਲੈ ਲੈਂਦਾ ਹੈ।